What is the issue?
ਨਹੀਂ, ਮੈਂ ਤਾਂ ਹਾਂ।
ਜੋ ਇਹ ਕਹਿ ਰਹੇ, ਤੁਸੀਂ ਸੁਣਿਆ ਨਾ, ਹੈ ਤਾਂ ਤੁਹਾਨੂੰ ਪਤਾ ਸੀ ਨਾ ਵੀ ਉਹਦੀ ਡਿਲੀਵਰੀ ਹੋਈ ਹੈ, ਬੱਚਾ ਹੋਇਆ, ਤੁਹਾਨੂੰ ਫੰਕਸ਼ਨ ਜ਼ਿਆਦਾ ਇੰਪੋਰਟੈਂਟ ਸੀ।
ਚਲੋ ਬੇਟਾ ਬੇਟਾ ਲਿਆ ਕੇ ਕਿਹਾ ਸੀ।
ਜਦੋਂ ਤੁਸੀਂ ਵਿਆਹਣ ਗਏ ਸੀ, ਤੁਸੀਂ ਨਾਲ ਸੀਗੇ ਉਦੋਂ। ਫਿਰ ਬਾਅਦ ਚੋਂ ਇਹ ਕਹਿਣਾ ਕਿ ਵੀ ਇਹ ਇਹਦਾ ਪੱਥਰੀ ਹੈਗੀ ਆ, ਇਹ ਬਾਂਝ ਹੈ, ਇਹ ਹੈ, ਇਹ ਕੀ ਮਤਲਬ ਹੈ?
ਹਾਂ, ਹਾਂ,
ਸੈਕੰਡ ਪਾਰਟੀ ਨਹੀਂ ਆਈ ਕੋਈ ਵੀ?
ਰਾਮ ਸਿੰਘ ਆਇਆ।
ਇੱਧਰ ਆ ਜਾਓ ਤੁਸੀਂ। ਹਾਂਜੀ, ਦੱਸੋ ਮੈਮ, ਕੀ ਕੇਸ ਹੈ ਨਰਿੰਦਰ ਸਿੰਘ ਤੁਸੀਂ ਦਾ?
ਮੈਡਮ, ਮੇਰੀ ਬੇਟੀ ਦਾ, ਇਹ ਮੇਰੀ ਬੇਟੀ ਹੈਗੀ ਹੈ।
ਹਾਂਜੀ ਹਾਂਜੀ।
ਇਹਨਾਂ ਦੀ ਮੈਰਿਜ ਹੋਈ ਸੀ ਇਹਨਾਂ ਦੇ ਬੇਟੇ ਨਾਲ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ, ਸਿਮਰਨਜੀਤ ਨਾਲ।
ਸਿਮਰਨਜੀਤ ਦਾ? ਹਾਂ ਹਾਂ ਹੂੰ।
ਤੇ ਬੇਸਿਕਲੀ ਕੀ ਹੈ, ਇਹਦੇ ਵੀਹ ਕੁ ਦਿਨਾਂ ਬਾਅਦ ਮੈਂ ਦਰਦ ਹੋਇਆ ਪੇਟ ਦੇ ਵਿੱਚ ਤੇ ਉਹ ਪਤਾ ਲੱਗੇ ਕਿ ਪਿੱਤੇ ਦੇ ਵਿੱਚ ਪੱਥਰੀ ਹੈਗੀ ਹੈ, ਉਹ ਰਿਮੂਵ ਕਰਾਉਣੀ ਪਈ ਸਾਨੂੰ।
ਹੂੰ। ਹੂੰ।
ਉਸ ਤੋਂ ਬਾਅਦ ਹੀ ਇਹ ਤੰਗ ਪਰੇਸ਼ਾਨ ਕਰਨ ਲੱਗੇ ਵੀ ਤੁਸੀਂ ਬਿਮਾਰੀਆਂ ਵਾਲੀ ਕੁੜੀ ਦੇ ਦਿੱਤੀ, ਇਹ ਪਾਗਲ ਹੈਗੀ ਹੈ ਜੀ, ਇਹਨੂੰ ਇਹ ਹੋ ਗਿਆ ਜੀ, ਇਹਨੂੰ ਉਹ ਹੋ ਗਿਆ ਜੀ। ਫਿਰ ਕਹਿੰਦੇ ਜੀ ਇਹਦੇ ਬੱਚੇ ਹੀ ਨਹੀਂ ਹੋ ਸਕਦਾ ਹੈਗਾ, ਬਾਂਝ ਹੈਗੀ ਹੈ ਇਹ। ਅਸੀਂ ਕਿ ਰਿਪੋਰਟਾਂ ਦਿਖਾਓ, ਉਹਦੀ ਕੋਈ ਰਿਪੋਰਟ ਨਹੀਂ ਦਿਖਾਈ ਇਹਨਾਂ ਨੇ।
ਹੂੰ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਟੈਸਟ ਕਰਵਾਇਆ ਤਾਂ ਪਤਾ ਲੱਗਿਆ ਕਿ ਪ੍ਰੈਗਨੈਂਟ ਹੈ ਬੇਟੀ। ਇਹਨਾਂ ਦਾ ਬੇਟਾ ਜਾ ਕਰਕੇ ਧੋਖੇ ਨਾਲ ਸਾਡੇ ਘਰੇ ਛੱਡਿਆ ਇਹਨੂੰ, ਕਹਿੰਦੇ ਮੈਂ ਸ਼ਾਮ ਨੂੰ ਲੈ ਜਾਵਾਂਗਾ, ਸ਼ਾਮ ਨੂੰ ਨਹੀਂ ਆਇਆ ਹੈਗਾ। ਦੂਸਰੇ ਦਿਨ ਫਿਰ ਇਹਨਾਂ ਨੇ ਬੁਲਾਇਆ ਮੈਨੂੰ ਫੈਕਟਰੀ, ਉੱਥੇ ਦੋ ਢਾਈ ਘੰਟੇ ਇਹਨਾਂ ਨੇ ਬੜਾ ਜਲੀਲ ਕੀਤਾ ਮੈਨੂੰ। ਮੇਰੀ ਮਿਸਿਜ ਵੀ ਨਾਲ ਸੀਗੀ, ਬਾਹਰ ਬੈਠੇ ਹੈਗੇ, ਬੱਚਾ ਵੀ ਨਾਲ ਹੈਗਾ ਬਾਹਰ। ਤੇ ਕਹਿੰਦੇ ਜੀ ਅਸੀਂ ਰੱਖਣੀ ਨਹੀਂ ਹੈਗੀ ਕੁੜੀ। ਅਸੀਂ ਕਿਹਾ, ਕਹਿੰਦੇ ਜੀ ਤੁਸੀਂ ਬਿਮਾਰੀਆਂ ਵਾਲੀ ਕੁੜੀ ਦੇ ਦਿੱਤੀ ਸਾਨੂੰ, ਇਹ ਪੱਥਰੀ ਹੈ ਇਹਦੇ, ਇਹਨੂੰ ਥਾਇਰਾਇਡ ਹੈ, ਇਹਨੂੰ ਇਹ ਹੈ, ਇਹਨੂੰ ਉਹ ਹੈ।
ਹੂੰ। ਮਤਲਬ ਇਹੀ ਚੱਲੀ ਜਾ ਰਹੇ ਆ ਤੇ ਹੋਰ ਕੀ ਹੈ, ਹਲੇ ਕੀ ਪਹੁੰਚੇ ਫਿਰ ਇਹ?
ਹਾਂ, ਉਸ ਉਸ ਤੋਂ ਉਸ ਤੋਂ ਬਾਅਦ ਕੀ ਹੋਇਆ, ਅਸੀਂ ਫਿਰ ਇਹਨਾਂ ਦੇ ਘਰੇ ਛੱਡੇ ਹਫ਼ਤੇ ਕੁ ਬਾਅਦ ਅਸੀਂ ਪੰਜ ਸੱਤ ਆਪਣੇ ਰਿਸ਼ਤੇਦਾਰ ਲੈ ਕੇ। ਮੇਰੀ ਮਿਸਿਜ ਜਦੋਂ ਮਿਲਣ ਜਾਂਦੀ ਸੀ ਪੰਦਰਾਂ ਵੀਹ ਦਿਨ ਮਹੀਨੇ ਬਾਅਦ, ਉਹ ਬੜੇ ਜਲੀਲ ਕਰਦੇ, ਕਹਿੰਦੇ ਤੇਰੀ ਲੱਤਾਂ ਤੋੜ ਦਾਂਗੇ, ਤੇਰੀ ਐਂ ਕਰ ਦਾਂਗੇ, ਸਾਡੇ ਘਰੇ ਨਾ ਵੜੀ, ਏਦਾਂ ਨਾ। ਉਹ ਕਹਿੰਦੀ ਮੇਰੀ ਧੀ ਦਾ ਘਰ ਹੈ ਕਿ ਮੈਂ ਤਾਂ ਆਉਣਾ ਹੀ ਆਉਣਾ ਹੈਗਾ। ਉਸ ਤੋਂ ਬਾਅਦ ਜਿਸ ਦਿਨ ਇਹ ਮਤਲਬ ਇਹ ਇਕੱਲੀ ਰਹੀ ਹੈਗੀ ਪ੍ਰੈਗਨੈਂਸੀ ਦੌਰਾਨ ਇਹਨਾਂ ਦੇ ਘਰੇ, ਇਹਨੂੰ ਕੋਈ ਬੁਲਾਉਂਦਾ ਨਹੀਂ ਸੀਗਾ। ਸਵੇਰੇ ਚਲੇ ਜਾਂਦੇ ਸੀ ਲੋਕ ਕਰਕੇ, ਸ਼ਾਮ ਨੂੰ ਆਉਂਦੇ ਸੀਗੇ। ਉਸ ਤੋਂ ਬਾਅਦ ਜਦੋਂ ਡਿਲੀਵਰੀ ਵਾਸਤੇ ਐਕਟਿਵਾ ਸਕੂਟਰ ਤੇ ਇਹਦੀ ਸੱਸ ਜਿਹੜੀ ਹੈ ਉਹ ਹਸਪੀਟਲ ਲੈ ਗਈ ਡਿਲੀਵਰੀ ਲਈ। ਉੱਥੋਂ ਗੇਟ ਤੋਂ ਹਸਪੀਟਲ ਅੰਦਰ ਛੱਡ ਕੇ ਤੇ ਉੱਥੋਂ ਆ ਗਈ। ਉੱਥੇ ਬੇਟੇ ਨੂੰ ਇਹਨਾਂ ਨੇ ਫੋਨ ਕਰਕੇ ਬੁਲਾ ਲਿਆ, ਜਿਹੜਾ ਬੇਦਖਲ ਕੀਤਾ ਹੋਇਆ ਸੀਗਾ। ਤੇ ਤਿੰਨ ਚਾਰ ਦਿਨ ਬਾਅਦ ਉੱਥੋਂ ਜਦੋਂ ਛੁੱਟੀ ਹੋਈ, ਇਹ ਸਾਰੇ ਹੀ ਲੋਕ ਕਰਕੇ ਤੇ ਚਲੇ ਗਏ। ਉਹ ਕਹਿੰਦੇ ਮੇਰੇ ਨਾਲ ਚੱਲ, ਮੈਂ ਕਿਰਾਏ ਤੇ ਲੈ ਕੇ ਜਾਣਾ ਤੈਨੂੰ। ਇਹ ਕਹਿੰਦੀ ਤੂੰ ਪੰਜ ਛੇ ਮਹੀਨੇ ਤਾਂ ਮੇਰੇ ਨਾਲ ਸੀਗਾ ਹੀ ਨਹੀਂ ਤੇ ਮੈਂ ਤੇਰੇ ਨਾਲ ਹੁਣ ਕਿਵੇਂ ਚਲੇ ਜਾਵਾਂ? ਉਹ ਕਹਿੰਦਾ ਵੀ ਉਹਨਾਂ ਨੇ ਅੰਦਰ ਵਾੜਨਾ ਨਹੀਂ ਹੈਗਾ ਤੈਨੂੰ, ਵੀ ਉਹਨਾਂ ਨੇ ਕਿਹਾ ਵੀ ਅਸੀਂ ਵਾੜਨੇ ਨਹੀਂ ਅੰਦਰ, ਨਾ ਮੈਨੂੰ ਵਾੜਨਾ ਉਹਨਾਂ ਨੇ ਅੰਦਰ, ਮੈਂ ਘਰੋਂ ਗਿਆ ਹੋਇਆ। ਅਸੀਂ ਜਦੋਂ ਗਏ ਲੋਕ ਲੱਗਿਆ ਸੀ। ਫਿਰ ਅਸੀਂ ਸੀਪੀ ਸਾਹਿਬ ਨੂੰ ਕੰਪਲੇਂਟ ਕੀਤੀ ਵੀ ਆਹ ਪੋਜੀਸ਼ਨ ਹੈਗੀ, ਬੇਟੀ ਚਾਰ ਦਿਨ ਦੀ ਬੱਚੀ ਨੂੰ ਚੱਕ ਕੇ ਧੁੱਪੇ ਖੜੀ ਹੈ ਬਾਹਰ ਗਰਮੀ ਦੇ ਵਿੱਚ। ਤੇ ਉਹਨਾਂ ਨੇ ਫਿਰ ਅੱਗੇ ਪੁਲਿਸ ਨੂੰ ਕਹਿ ਕੇ ਤੇ ਗੇਟ ਖੁਲਵਾ ਕੇ ਅੰਦਰ ਵਾੜਿਆ ਸਾਨੂੰ। ਉਸ ਤੋਂ ਬਾਅਦ ਇਹ ਦੂਸਰੇ ਦਿਨ ਆਪਣਾ ਸਮਾਨ ਇਹਨਾਂ ਨੇ ਚੱਕਿਆ ਸਾਰਾ ਤੇ ਗਾਇਬ ਹੋ ਗਏ। ਛੇ ਮਹੀਨੇ ਤੋਂ ਮੇਰੀ ਬੇਟੀ ਉੱਥੇ ਇਕੱਲੀ ਰਹਿ ਰਹੀ ਹੈ। ਸਿਰਫ ਇੱਕ ਰੂਮ ਖੁੱਲ੍ਹਾ ਹੈਗਾ, ਬਾਕੀ ਸਾਰੇ ਰੂਮ ਲੋਕ ਹੈਗੇ।
ਹਾਂਜੀ, ਕੀ ਗੱਲ ਹੈ? What is the issue?
ਨਹੀਂ, ਮੈਂ ਤਾਂ ਹੁਣ ਹਾਂ।
ਜੋ ਇਹ ਕਹਿ ਰਹੇ, ਤੁਸੀਂ ਸੁਣਿਆ ਨਾ, ਕੀ ਜਵਾਬ ਹੈ ਤੁਹਾਡਾ ਇਹ ਸਾਰਾ ਗੱਲ ਦਾ?
ਹਾਂਜੀ। ਮੇਰੇ ਤਾਂ ਇਹੀ, ਮੈਂ ਤਾਂ ਧੀ ਲੈ ਕੇ ਲਿਆ ਸੀਗਾ ਤੇ ਹੁਣ ਇਹ ਆਪਸ ਚ ਇਹਨਾਂ ਦੀ ਮੀਆਂ ਬੀਵੀ ਦੀ ਲੜਾਈ ਹੈ, ਉਹ ਚ ਮੈਂ ਦੱਸੋ ਕੀ ਕਰਾਂ।
ਇਹ ਕਿਉਂ ਨਹੀਂ ਕਰਨਾ? ਤੁਸੀਂ ਮਾਂ-ਬਾਪ ਹੋ ਉਸਦੇ। ਜਦੋਂ ਵਿਆਹਣ ਗਏ ਸੀ, ਤੁਸੀਂ ਗਏ ਸੀ ਨਾ ਨਾਲ, ਫਿਰ
ਹਾਂਜੀ ਹਾਂ। ਫਿਰ ਉਸੇ ਵਕਤ ਤਿਆਰ ਹੀ ਸੀ, ਮਤਲਬ ਅਸੀਂ ਸਾਰਾ ਮੁੰਡਾ ਵੀ ਲਿਜਾਣ ਲਈ ਤਿਆਰ ਸੀਗਾ, ਸਾਰਾ ਕੁਛ ਸੀਗਾ। ਇਹ ਕਹਿੰਦਾ ਨਹੀਂ, ਜਿਹੜੇ ਘਰ ਚ ਵਿਆਹ ਕੇ ਉਹ ਘਰ ਸਾਡਾ ਹੈ।
ਇਹਦਾ ਮਤਲਬ ਸਾਡਾ ਮਤਲਬ ਕੀ?
ਪਤਾ ਨਹੀਂ, ਇਹਨਾਂ ਨੇ ਸਾਡੇ ਮੇਰੇ ਘਰ ਦੇ ਤਾਲੇ ਤੋੜੇ ਆ, ਇਹਨਾਂ ਨੇ ਬੈਠੇ ਆ।
ਤਾਲੇ ਤੁਸੀਂ ਲਾ ਕੇ ਕਿਉਂ ਗਏ? ਤੁਹਾਨੂੰ ਨਹੀਂ ਸੀ ਪਤਾ ਤੁਹਾਡੀ ਜਿਹੜੀ ਨੂੰਹ ਹੈ ਪ੍ਰੈਗਨੈਂਟ ਹੈ, ਡਿਲੀਵਰੀ ਲਈ ਗਈ ਹੋਈ ਹੈ?
ਨਹੀਂ, ਅਸੀਂ ਤਾਂ ਫੰਕਸ਼ਨ ਤੇ ਗਏ ਹੋਏ ਸੀਗੇ, ਅਸੀਂ ਫੰਕਸ਼ਨ ਤੇ ਗਏ ਹੋਏ ਸੀਗੇ, ਅਸੀਂ ਬਾਹਰ ਸੀਗੇ।
ਕਿੱਥੇ ਬਾਹਰ ਸੀ ਤੁਸੀਂ? ਹੈ ਤਾਂ ਤੁਹਾਨੂੰ ਪਤਾ ਸੀ ਨਾ ਵੀ ਉਹਦੀ ਡਿਲੀਵਰੀ ਹੋਈ ਹੈ, ਬੱਚਾ ਹੋਇਆ, ਤੁਹਾਨੂੰ ਫੰਕਸ਼ਨ ਜ਼ਿਆਦਾ ਇੰਪੋਰਟੈਂਟ ਸੀ।
ਫਿਰ ਉਹ ਬੇਟਾ ਬੇਟਾ ਲਿਜਾਣ ਲਈ ਤਿਆਰ ਸੀਗਾ।
ਮੈਡਮ, ਇਹਨਾਂ ਨੇ ਬੇਟੀ ਹਲੇ ਤੱਕ ਨਹੀਂ ਦੇਖੀ, ਉਹ ਹਲੇ ਤੱਕ ਨਹੀਂ ਦੇਖੀ, ਛੇ ਮਹੀਨੇ ਹੋ ਗਏ।
ਬੇ- ਬੇਟਾ
ਨਹੀਂ, ਮੇਰੀ ਗੱਲ ਸੁਣੋ ਤੁਸੀਂ, ਜਦੋਂ ਤੁਸੀਂ ਵਿਆਹਣ ਗਏ ਸੀ ਤੁਸੀਂ ਨਾਲ ਸੀਗੇ ਉਦੋਂ, ਫਿਰ ਬਾਅਦ ਚੋਂ ਇਹ ਕਹਿਣਾ ਕਿ ਵੀ ਇਹ ਇਹਦਾ ਪੱਥਰੀ ਹੈਗੀ ਆ, ਇਹ ਬਾਂਝ ਹੈ, ਇਹ ਹੈ, ਇਹ ਕੀ ਮਤਲਬ ਹੈ?
ਬਾਂਹ ਬਾਂਹ ਤਾਂ ਅਸੀਂ ਕਹੇ।
ਮੈਡਮ, ਇਹਨਾਂ ਨੇ ਕਿਹਾ ਵੀ ਇਹ ਜਿਹੜੀ ਪ੍ਰੈਗਨੈਂਸੀ ਹੋ ਗਈ ਨਾ, ਇਹਨੂੰ ਤੁਸੀਂ ਅਬੋਰਸ਼ਨ ਕਰਾ ਦਿਓ। ਬੇਟੀ ਨੂੰ ਪ੍ਰੈਸ਼ਰ ਪਾਇਆ ਤਿੰਨਾਂ ਜਣਿਆਂ ਨੇ, ਔਰ ਇਹਨਾਂ ਨੇ ਕਿਹਾ ਵੀ ਇਹ ਬੱਚਾ ਜਿਹੜਾ।
ਤੁਹਾਡੀ ਕੁੜੀ ਹੈਗੀ ਹੈ ਕੋਈ? ਹਾਂ, ਤਾਂ ਹੀ ਤੁਹਾਨੂੰ ਦੁੱਖ ਨਹੀਂ ਹੈ ਇਸ ਚੀਜ਼ ਦਾ।
ਮੇਰੀਆਂ ਦੋ ਪੋਤੀਆਂ ਹੈਗੀਆਂ।
ਹਾਂ, ਮੈਂ ਤੁਹਾਨੂੰ ਤਾਂ ਹੀ ਤੁਹਾਨੂੰ ਦੁੱਖ ਨਹੀਂ ਪਤਾ ਕਿਸੇ ਚੀਜ਼।